विदेशी लोगों ने हवन कर जाना भारतीय संस्कारों को, भारत की अमीर सभ्यता और संस्कृति को जाने हुए गदगद। भारतीय देश की अमीर सभ्यता को जानने निकले विदेशी लोगों का एक वफ्द जो कि कपूरथला में पहुंचा है, जिसमें रशिया और जॉर्जिया के लोग शामिल हैं, जो कि अंतर्राष्ट्रीय संस्था कर्मयोग विद्यापीठ के निमंत्रण पर पंजाब पहुंचे हैं, ने शहर के एक मंदिर में बैठकर हवन यज्ञ किया और भारतीय सभ्यता और धार्मिक इतिहास को समझते आत्मिक बुद्धि के मूल मंत्र का ज्ञान लिया। इस दौरान इस संस्था के मुखिया ने जहां बताया कि हर वर्ष इसी तरह विदेशी लोगों का वफ्द भारत की अमीर संस्कृति को समझने के लिए आता है और इस बार आए वफ्द के भारत की संस्कृति और संस्कारों को बखूबी समझा है और वह इस दौरान अलग अलग धार्मिक और सामाजिक स्थानों से मिले सम्मान से बहुत प्रसन्न है। संस्था के प्रबंधन के अनुसार भारतीय और विदेशी संस्कृति का बहुत फर्क है और उसी के चलते ये लोग भारत में शांति और अध्यात्म की प्राप्ति के लिए आते हैं। कपूरथला से पत्रकार राजेंद्र कुमार कपूरथला की विशेष रिपोर्ट।
Как зовут?
Маргарита.
Маргарита.
ਕਿਸ ਤਰ੍ਹਾਂ ਦਾ ਲੱਗਾ ਤੁਸੀਂ ਪੰਜਾਬ ਦੇ ਵਿੱਚ ਆਏ ਹੋ? ਕਿੰਨੀ ਦੇਰ ਦਾ ਤੁਹਾਡਾ ਟੂਰ ਸੀਗਾ?
Как вы здесь нравится сегодняшний вот этот ритуал и вот сколько дней вас всего здесь?
Очень интересный ритуал. Очищали карму. <laughs> Карма была очищена в итоге. Загадывали желания, думали о желаниях. Все сбудется, мы в это верим. Вот.
ਤੇ ਬਹੁਤ ਵਧੀਆ ਸਾਨੂੰ ਲੱਗਿਆ ਇੱਥੇ ਹਵਨ ਕਰਵਾ ਕੇ, ਜਿੱਦਾਂ ਸਾਡੀ ਪਿਉਰੀਫਿਕੇਸ਼ਨ ਹੋਈ, ਜਿੱਦਾਂ ਸਾਡੇ ਕਰਮਾਂ ਨੂੰ, ਜਿੱਦਾਂ ਕਰਮਾਂ ਤੋਂ ਸਾਡੇ ਪਾਪਾਂ ਦੀ ਸਾਨੂੰ ਇੱਦਾਂ ਫੀਲ ਹੋਇਆ ਵੀ ਸਾਡੇ ਪਾਪ ਧੋਤੇ ਗਏ।
ਜਿਸ ਤਰ੍ਹਾਂ ਤੁਸੀਂ ਕੱਲ੍ਹ ਵੀ ਹੈਰੀਟੇਜ ਦਾ ਫੈਸਟੀਵਲ ਜਿਹੜਾ ਵਾ ਅਟੈਂਡ ਕੀਤਾ ਤੇ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਾ ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਇੱਥੇ?
Как вчера мы были на фестиваль, как вам нравится и как ещё вам рекомендация, может быть, ещё больше такая организовать?
Конечно, нам очень понравился фестиваль. Музыка интересная, нас научили танцевать. <laughs> Вот так.
ਸਾਨੂੰ ਬਹੁਤ ਹੀ ਵਧੀਆ ਫੈਸਟੀਵਲ ਲੱਗਿਆ ਕੱਲ੍ਹ ਤੇ ਜਿੱਦਾਂ ਸਪੈਸ਼ਲੀ ਮਿਊਜ਼ਿਕ, ਪੰਜਾਬੀ ਮਿਊਜ਼ਿਕ ਬਹੁਤ ਵਧੀਆ ਲੱਗਿਆ, ਸਾਡਾ ਨੱਚਣ ਨੂੰ ਦਿਲ ਕਰਦਾ ਸੀਗਾ ਤੇ Да, ещё?
Конечно. И, конечно, надо организовывать такие туры.
ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਹੋਰ ਇੱਦਾਂ ਦੇ ਕਰਵਾਏ ਜਾਣ, ਤਾਂ ਅਸੀਂ ਹੋਰ ਆਪਣੇ ਹੋਰ ਨਾਲਦਿਆਂ ਨੂੰ ਲੈ ਕੇ ਇੱਥੇ ਆਈਏ।
ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਜਸਵਿੰਦਰ ਕੁਮਾਰ ਹੈ ਜੀ, ਜੱਸੀ ਕੈਰੋਂ ਨਾਲ ਜਾਣਦੇ ਸਾਰੇ ਮੈਨੂੰ।
ਹਾਂਜੀ, ਤੇ ਇਹ ਤੁਸੀਂ ਕਿੱਥੋਂ ਆਏ ਹੋ?
ਅਸੀਂ ਗਰੁੱਪ ਜੀ ਮੀਨਸ ਹੈ। ਹਾਂਜੀ, ਇਹ ਸਾਰੇ ਤਿੰਨ ਜਾਰਜੀਆ ਤੋਂ ਆ ਤੇ ਤਿੰਨ ਰਸ਼ੀਆ ਤੋਂ ਆ।
ਤੇ ਇਹ ਕੀ ਮਕਸਦ ਕੀ ਹੈ, ਤੁਸੀਂ ਸਮੇਂ-ਸਮੇਂ ਸਿਰ ਇੱਥੇ ਇਹਨਾਂ ਨੂੰ ਲੈ ਕੇ ਆਉਂਦੇ ਹੋ?
ਮਕਸਦ ਇਹਨਾਂ ਦਾ ਇਹ ਹੈ ਕਿ ਆਪਾਂ ਇਹਨਾਂ ਨੂੰ ਆਪਣੇ ਪੰਜਾਬ ਦੇ ਵਿੱਚ ਟੂਰਿਜ਼ਮ ਦੀ ਬਹੁਤ ਘਾਟ ਆ ਤੇ ਜਿੱਦਾਂ ਇਹ ਲੋਕ ਜਿੱਦਾਂ ਆਪਣੇ ਰਿਸ਼ੀਕੇਸ਼, ਗੋਆ ਵਗੈਰਾ ਹੋਰ ਜਿਹੜੇ ਟੂਰਿਸਟਿਕ ਪਲੇਸਿਸ 'ਤੇ ਜਾਂਦੇ ਆ, ਤੇ ਮੇਰਾ ਮਕਸਦ ਇਹ ਹੈ ਕਿ ਇਹਨਾਂ ਨੂੰ ਪੰਜਾਬ ਦੇ ਵਿੱਚ ਵੀ ਆਪਾਂ ਟੂਰਿਜ਼ਮ ਨੂੰ ਗਰੋ ਕਰੀਏ ਤੇ ਆਪਣੀ ਪੰਜਾਬ ਦਾ ਇੰਨਾ ਰਿਚ ਕਲਚਰ ਆ ਆਪਣਾ, ਰਿਚ ਆਪਣਾ ਜਿਹੜਾ ਇਹਨਾਂ ਨੂੰ ਉਹ ਦਿਖਾਇਆ ਜਾਵੇ, ਕਲਚਰ ਦਿਖਾਇਆ ਜਾਵੇ ਤੇ ਇੱਥੇ ਵੱਧ ਤੋਂ ਵੱਧ ਟੂਰਿਜ਼ਮ ਨੂੰ ਪ੍ਰਮੋਟ ਕੀਤਾ ਜਾਵੇ।
ਤੇ ਇੱਥੇ ਆ ਕੇ ਕੀ ਕੀ ਤੁਹਾਨੂੰ ਚੰਗਾ ਲੱਗਾ, ਕਿ ਖਾਸ ਕੀ ਦੇਖਣ ਨੂੰ ਮਿਲਿਆ?
ਖਾਸ ਸਪੈਸ਼ਲ ਇਸ ਟਾਈਮ ਸਾਨੂੰ ਜੀ ਇੱਕ ਇਨਵੀਟੇਸ਼ਨ ਸੀਗਾ ਹੈਰੀਟੇਜ ਫੈਸਟੀਵਲ ਦਾ, ਉੱਥੇ ਬਹੁਤ ਹੀ ਸਾਨੂੰ ਆਨੰਦ ਆਇਆ, ਜਿੱਦਾਂ ਇਹਨਾਂ ਨੇ ਵੀ ਬਹੁਤ ਇੰਜੋਏ ਕੀਤਾ। ਤੇ ਬਾਕੀ ਹੋਰ ਜੇ ਵੀ ਆਪਣੇ ਮਣੀਮਹੇਸ਼ ਮੰਦਰ ਜੀ ਨੇ, ਇਹਨਾਂ ਨੇ ਸਾਨੂੰ ਸਪੈਸ਼ਲ ਹਰ ਵਾਰੀ ਸਾਨੂੰ ਜਿੱਦਾਂ ਇੱਥੇ ਹਵਨ ਕਰਾਉਣ ਦਾ ਸਾਨੂੰ ਮੌਕਾ ਦਿੰਦੇ ਆ। ਤੇ ਇਹਨੂੰ ਜਿੱਦਾਂ ਇਹਨਾਂ ਨੂੰ ਬਹੁਤ ਸ਼ੌਂਕ ਹੁੰਦਾ ਆ, ਜਿੱਦਾਂ ਇਹਨਾਂ ਨੇ ਪੜ੍ਹਿਆ ਹੁੰਦਾ ਆ ਹਿੰਦੂਇਜ਼ਮ ਬਾਰੇ ਤੇ ਹਿੰਦੂਇਜ਼ਮ 'ਚ ਕਾਫੀ ਇਹਨਾਂ ਦਾ ਬਿਲੀਵ ਆ। ਤੇ ਇਹ ਲੋਕ ਜਿੱਦਾਂ ਫਿਰ ਹਵਨ ਦਾ ਇਹਨਾਂ ਨੂੰ ਹੁੰਦਾ ਵੀ ਹਵਨ ਦੇ ਨਾਲ ਪਿਓਰਿਟੀ ਹੁੰਦੀ ਆ ਜਾਂ ਕਿੱਦਾਂ ਆਪਣੇ ਹੈ ਨਾ ਸੁੱਖ ਸ਼ਾਂਤੀ ਵਾਸਤੇ, ਤੇ ਇਸ ਕਰਕੇ ਇਹਨਾਂ ਦੀ ਵਿਸ਼ ਹੁੰਦੀ ਆ ਤੇ ਮੈਂ ਫਿਰ ਮੇਰਾ ਇਹ ਫਰਜ਼ ਆ ਜਿੱਦਾਂ ਕਿ ਇਹਨਾਂ ਦੀ ਵਿਸ਼ ਪੂਰੀ ਕਰਨਾ ਤੇ ਆਪਾਂ।
ਤੇ ਇਹ ਕਿਸ ਤਰ੍ਹਾਂ ਤੁਸੀਂ ਲੈ ਕੇ ਆਉਂਦੇ ਹੋ? ਜਿਸ ਤਰ੍ਹਾਂ ਪਿੱਛੇ ਜਿਹੇ ਵੀ ਆਏ ਸੀਗੇ, ਹਰ ਵਾਰੀ ਕਿੰਨੀ ਦੇਰ ਬਾਅਦ ਆਉਂਦੇ ਹੋ ਤੇ ਕਿੰਨੇ ਕੁ ਜਣਿਆਂ ਦਾ ਗਰੁੱਪ ਲੈ ਕੇ ਪਹੁੰਚਦੇ ਹੋ ਇੱਥੇ?
ਇਹ ਅਲੱਗ-ਅਲੱਗ ਜਿੱਦਾਂ ਮੈਨੂੰ ਗੈਦਰਿੰਗ ਹੁੰਦੀ ਆ ਉਹਦੇ ਅਕੋਰਡਿੰਗ, ਜਿੱਦਾਂ ਕਈ ਵਾਰੀ 12 ਦਾ ਗਰੁੱਪ ਹੁੰਦਾ ਹੈ, ਕਈ ਵਾਰੀ 6 ਦਾ, ਕਈ ਵਾਰੀ 4 ਦਾ, ਅਲੱਗ-ਅਲੱਗ ਟਾਈਮ 'ਤੇ। ਹੁਣ ਜਿੱਦਾਂ ਨੈਕਸਟ ਸਾਡਾ ਅਪ੍ਰੈਲ ਦੇ ਵਿੱਚ ਆ, ਉਹ ਸਾਡਾ ਵੱਡਾ ਗਰੁੱਪ ਹੋਊਗਾ, ਮਿਨੀਮਮ 12 ਦਾ, ਸਾਡਾ 12-13 ਜਣਿਆਂ ਦਾ ਗਰੁੱਪ ਹੈ।
ਮਨਿੰਦਰ ਸਿੰਘ।
ਮਨਿੰਦਰ ਜੀ, ਕੀ ਕਹੋਗੇ ਤੁਸੀਂ ਇਹਨਾਂ ਬਾਰੇ? ਤੁਸੀਂ ਇੱਥੇ ਰਹਿੰਦੇ ਹੋ ਪੰਜਾਬ ਦੇ ਧਰਤੀ ਦੇ ਉੱਤੇ, ਕਪੂਰਥਲਾ ਦੇ ਉੱਤੇ, ਕਪੂਰਥਲਾ ਸ਼ਹਿਰ ਦੇ ਵਿੱਚ, ਕੀ ਕਹਿਣਾ ਚਾਹੋਗੇ ਕਿ ਇਹ ਜੱਸੀ ਜੀ ਜਿਹੜੇ ਆ ਹਰ ਵਾਰੀ ਜਿਹੜਾ ਟੂਰ ਲੈ ਕੇ ਆਉਂਦੇ ਆ, ਤੁਸੀਂ ਵੀ ਹਮੇਸ਼ਾ ਜਿਹੜਾ ਇਹਨਾਂ ਦਾ ਸਾਥ ਦਿੰਦੇ ਹੋ?
ਹਾਂ ਬਿਲਕੁਲ, ਅਸੀਂ ਇਕੱਠੇ ਹੀ ਹੁੰਦੇ ਹਾਂ ਜੀ ਐਜ਼ ਏ ਫਰੈਂਡ ਸਰਕਲ। ਤੇ ਬਾਕੀ ਆਪਾਂ ਪਿਛਲੀ ਵਾਰ ਵੀ ਗੱਲ ਕੀਤੀ ਸੀ ਕਿ ਜਿਸ ਤਰ੍ਹਾਂ ਇਹਨਾਂ ਨੂੰ ਸਾਡਾ ਜਿਹੜਾ ਕਲਚਰ ਆ, ਸੱਭਿਅਤਾ, ਇਹ ਬਹੁਤ ਲਾਈਕ ਕਰਦੇ ਆ। ਤੇ ਉਹੀ ਅਸੀਂ ਜਿੱਦਾਂ ਜੱਸੀ ਜੀ ਦਾ ਉਪਰਾਲਾ ਆ ਕਿ ਜਿੱਦਾਂ ਇਹਨਾਂ ਨੂੰ ਇਹਨਾਂ ਨਾਲ ਫਲੱਡ ਨਾ ਹੋਵੇ, ਹੈ ਨਾ, ਤੇ ਉਹਦੇ ਲਈ ਇਹਨਾਂ ਨੂੰ ਜਿੱਦਾਂ ਬੈਟਰ ਵੇ ਦੇ ਢੰਗ ਨਾਲ ਇਹਨਾਂ ਨੂੰ ਘੁਮਾਇਆ ਜਾਵੇ, ਹੈ ਨਾ। ਜਿਸ ਤਰ੍ਹਾਂ ਹੁਣ ਇਹਨਾਂ ਨੂੰ ਫੰਕਸ਼ਨ ਆਪਾਂ ਹੈਰੀਟੇਜ ਦਾ ਕਰਵਾਇਆ, ਯੱਗਿਆ ਦਾ ਇਹਨਾਂ ਨੂੰ ਕਾਫੀ ਹੈਗਾ ਆ ਵੀ ਮਤਲਬ ਸ਼ੌਂਕ ਆ ਇਹਨਾਂ ਨੂੰ, ਹੈ ਨਾ, ਤੇ ਯੱਗਿਆ ਵੀ ਕਰਵਾਇਆ ਅੱਜ, ਹੋਰ ਵੀ ਗੁਰਦੁਆਰਾ ਮੰਦਿਰ ਦੇ ਵਿੱਚ ਆਪਾਂ ਇਹਨਾਂ ਦੇ ਸਾਰਾ ਟੂਰ ਕਰਵਾਇਆ ਹੈਗਾ। ਸੋ ਬਹੁਤ ਖੁਸ਼ ਨੇ ਇਹ। ਹਾਂਜੀ।
ਤੇ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ, ਹੋਰ ਉਪਰਾਲੇ ਕੀ ਕੀ ਹੋਣੇ ਚਾਹੀਦੇ ਆ?
ਦੇਖੋ, ਉਪਰਾਲੇ ਤਾਂ ਸਾਨੂੰ ਹੁਣ ਦੇਖੋ ਇੱਕ ਇੱਕ ਸੇਵਾ ਆ ਇਹ, ਹੈ ਨਾ, ਅਤੇ ਅਸੀਂ ਹੋਪ ਇਹੀ ਕਰਦੇ ਹਾਂ ਕਿ ਹਾਂਜੀ, ਅਸੀਂ ਜਿੱਦਾਂ ਆਪਣੇ ਲੈਵਲ 'ਤੇ ਹੀ ਹੁਣ ਐਜ਼ ਏ ਫਰੈਂਡ ਸਰਕਲ ਅਸੀਂ ਇੱਕ ਦੂਜੇ ਦੀ ਹੈਲਪ ਕਰਕੇ ਕਰ ਰਹੇ ਹਾਂ, ਹੈ ਨਾ, ਅਤੇ ਵੀ ਕੋਈ ਸਰਕਾਰ ਵੀ ਕੋਈ ਸਾਡੀ ਮਦਦ ਜੇ ਕਰੇ ਤਾਂ ਹੋਰ ਵੀ ਬੈਟਰ ਹੈ, ਹੈ ਨਾ, ਅਤੇ ਸੋ ਹਾਂ, ਉਹ ਵੀ ਅਸੀਂ ਹੋਰ ਵਧੀਆ ਲੈਵਲ 'ਤੇ ਹੋ ਸਕਦਾ ਇਹ ਪ੍ਰੋਗਰਾਮ।
ਸਾਨੂੰ ਸਰਕਾਰ ਵੱਲੋਂ ਅਸੀਂ ਆਪਣੇ ਲੈਵਲ 'ਤੇ ਕਰ ਹੋਰ ਅਸੀਂ ਵੱਡੇ ਲੈਵਲ 'ਤੇ ਕਰ
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਕੋਈ ਦਾਨੀ ਸੱਜਣ ਜਾਂ ਹੋਰ ਕੋਈ ਸਮਾਜ ਸੇਵੀ।
ਮੈਸੇਜ ਤਾਂ ਦੇਖੋ ਜੀ ਇਹੋ ਹੀ ਆ ਕਿ ਸਾਨੂੰ ਹੁਣ ਜਿੱਦਾਂ ਪ੍ਰੋਬਲਮਸ ਜਿਹੜੀਆਂ ਆਉਂਦੀਆਂ ਜਦੋਂ ਅਸੀਂ ਕਰਦੇ ਹਾਂ, ਹੈ ਨਾ, ਅਤੇ ਮਨੀ ਦੀ ਪ੍ਰੋਬਲਮ ਵੀ ਆਉਂਦੀ ਆ ਜਾਂ ਹੋਰ ਕਈ ਚੀਜ਼ਾਂ, ਉਹ 'ਚ ਕੋਈ ਸਾਨੂੰ ਕੋਈ ਇੱਦਾਂ ਦਾ ਕੋਈ ਸੇਵਾਦਾਰ ਹੋਵੇ ਜਿਹੜਾ ਕੋਈ ਹੈਲਪ ਕਰ ਸਕੇ, ਹੈ ਨਾ, ਤਾਂ ਅਸੀਂ ਹੋਰ ਵਧੀਆ ਤਰੀਕੇ ਨਾਲ ਹੋ ਜਾਵੇ ਫੰਕਸ਼ਨ।
Как зовут?
Наталья.
Наталья.
ਇਹ ਕੀ ਕਹਿਣਾ ਚਾਹੁੰਦੇ?
Что вы хотите рассказать?
Это наша первая организованная поездка с нашей компании Зайцева Travel. И мы хотим еще много раз вернуться сюда с новыми группами для того, чтобы познакомить людей с этой прекрасной страной, потому что Джасси открывает нам Индию с той стороны, с которой хочется приезжать обратно, хочется возвращаться сюда снова и снова. И на самом деле это вообще прям в сердце в сердце.
Любовь, любовь.
Любовь, любовь.
ਅਸੀਂ ਸਾਡਾ ਪਹਿਲਾ ਟੂਰ ਹੈ ਜੱਸੀ ਦੇ ਨਾਲ ਅਤੇ ਅਸੀਂ ਸਾਡੀ ਕੰਪਨੀ ਦੇ ਥਰੂ ਅਸੀਂ ਰੈਗੂਲਰ ਅਸੀਂ ਔਰਗਨਾਈਜ਼ ਕਰਨਾ ਚਾਹਵਾਂਗੇ ਟੂਰ, ਕਿਉਂਕਿ ਸਾਨੂੰ ਬਹੁਤ ਹੀ ਵਧੀਆ ਜੱਸੀ ਨੇ ਟਰੀਟ ਕੀਤਾ, ਬਹੁਤ ਹੀ ਵਧੀਆ ਸਾਨੂੰ ਸਭ ਤੋਂ ਬੈਸਟ ਚੀਜ਼ਾਂ ਸਾਨੂੰ ਪ੍ਰੋਵਾਈਡ ਕਰਾਈਆਂ ਅਤੇ ਅਸੀਂ ਨੈਕਸਟ ਜਿਹੜੇ ਉਹ ਸਿਰਫ ਜੱਸੀ ਦੇ ਨਾਲ ਹੀ ਟੂਰ ਔਰਗਨਾਈਜ਼ ਕਰਾਂਗੇ। Как зовут?
My name Светлана.
ਇਹ ਇਹਨਾਂ ਨੂੰ ਪੰਜਾਬ ਦਾ ਜਿਹੜਾ ਕਲਚਰ ਕਿੱਦਾਂ ਦਾ ਲੱਗਾ? ਪੰਜਾਬ ਦਾ ਖਾਣਾ ਜੇ ਆਪਾਂ ਗੱਲ ਕਰੀਏ, ਕਿਸ ਤਰ੍ਹਾਂ ਦਾ ਲੱਗਾ?
Как вам нравится пенджабский культура, пенджабский еда?
Панджабская культура очень замечательная, нас она впечатлила и вдохновила.
Punjab ਦਾ ਕਲਚਰ ਸਾਨੂੰ ਬਹੁਤ ਹੀ ਨਿੱਘਿਆ ਅਤੇ ਸਾਨੂੰ ਜਿੱਦਾਂ ਇੱਕ ਆਪਣਾ ਘਰ ਵਾਲਾ ਮਾਹੌਲ ਮਿਲਿਆ ਪੰਜਾਬ 'ਚ ਆ ਕੇ।
Еда нам очень понравилась. Чапати, пури освоили, вот, и это мацони, шпинат, кефир, <laughs> масло великолепное.
ਸਪਿਨਚ, ਕਿਉਂਕਿ
<laughs> Да.
ਸਾਨੂੰ ਖਾਣਾ ਇੱਥੇ ਦਾ ਬਹੁਤ ਹੀ ਟੇਸਟੀ ਲੱਗਿਆ, ਸਪੈਸ਼ਲੀ ਚਪਾਤੀ, ਰੋਟੀਆਂ ਅਤੇ ਆਪਣੇ ਪਾਲਕ ਪਨੀਰ,
Пури, да, шпинат,
ਪੂਰੀ, ਪਾਲਕ ਪਨੀਰ ਪੂਰੀ, ਸਪਿਨਚ ਦਾਲ ਦਾ ਪਾਲਕ ਪਨੀਰ, ਦਾਲ ਅਤੇ ਰਾਇਤਾ ਬਹੁਤ ਹੀ ਵਧੀਆ ਸਾਨੂੰ ਲੱਗਿਆ।
все, чечевица, каша, да, все, все. Very tasty, а масло,
ਮੱਖਣ ਇੱਥੇ ਦਾ ਘਰ ਦਾ ਕੱਢਿਆ ਹੋਇਆ ਬਹੁਤ ਵਧੀਆ ਲੱਗਿਆ ਸਾਨੂੰ।
да, все, огромное спасибо.
ਤੇ ਜੀ, ਜਿਸ ਤਰ੍ਹਾਂ ਦਾ ਇਹਨਾਂ ਨੇ ਮਾਹੌਲ ਇੱਥੇ ਦਾ ਦੇਖਿਆ ਤੇ ਇਹਨਾਂ ਨੂੰ ਲੱਗਦਾ ਕਿ ਇਹ ਉੱਥੇ ਜਾ ਕੇ ਜਿਹੜੇ ਇਹਨਾਂ ਦੇ ਫਰੈਂਡਸ ਆ ਜਾਂ ਯਾਰ ਮਿੱਤਰ ਆ, ਜਾ ਕੇ ਦੱਸਣਗੇ ਕਿੱਦਾਂ ਦਾ ਇੱਥੇ ਦਾ ਮਾਹੌਲ ਆ ਤੇ ਅੱਗੇ ਤੋਂ ਹੋਰ ਜਿਹੜੇ ਆ ਇੱਥੇ ਮਿੱਤਰ ਜਿਹੜੇ ਇੱਥੇ ਪੰਜਾਬ 'ਚ ਲੈ ਕੇ ਪਹੁੰਚਣ।
Thank you. Как здесь вам нравится, что мы будем еще приезжать в вас страна и еще рекомендовать другим, что и здесь приезжаешь у нас в город.
Да, замечательная поездка у нас получилась. Обязательно нужно как больше людям рассказывать об этом. Я лично обязательно сюда вернусь.
Да. ਅਸੀਂ ਕਰਾਵਾਂਗੇ ਜ਼ਰੂਰ, ਅਸੀਂ ਵੱਧ ਤੋਂ ਵੱਧ ਅਸੀਂ ਰਿਕਮੈਂਡ ਕਰਾਂਗੇ ਅਤੇ ਸਪੈਸ਼ਲੀ ਜੋ ਮੇਰੇ ਸਰਕਲ ਦੇ ਵਿੱਚ ਹੈ, ਮੈਂ ਸਪੈਸ਼ਲ ਉਹਨਾਂ ਨੂੰ ਕਹਾਂਗੀ ਅਤੇ ਮੈਂ ਆਪ ਖੁਦ ਦੁਬਾਰਾ ਉਹਨਾਂ ਦੇ ਨਾਲ ਆਵਾਂਗੀ।